ਜੀ ਪਾਤਾ ਆਪਾਂ ਗੇੜਾ। ਓਏ, ਉਹ ਨਹੀਂ ਗੱਲ ਕੋਈ, ਇਹ ਐਡਾ ਨਹੀਂ ਮਸਲਾ, ਸਾਨੂੰ ਬਖਸ਼ਿਆ। ਅਸੀਂ ਮਸ਼ੀਨ, ਅਸੀਂ ਕੰਮ ਕਰਨਾ ਹੀ ਦੁਬਾਰਾ ਹੁੰਦਾ ਵਾ। ਤੇ ਦੱਸੋ ਵੀ ਹੁਣ ਜੇ ਤਾਂ ਕਿਸੇ ਵੀਰ ਨੇ ਚਲਾਈ ਵੀ ਇਦਾਂ ਵੀ ਆ ਹੋ ਜੂ ਬਾਸਕਟ ਸਾਡੀ ਸੈੱਟ ਕਿ ਨਹੀਂ? ਤੂੰ ਕਿੱਦਾਂ ਬੋਲਦਾ ਪਿਆ ਏ? ਤੂੰ ਕਿੱਥੋਂ ਦਾ? ਵਲੌਗ ਤਾਂ ਠੀਕ ਖੜੇ ਤੇ ਭੈਣ ਆਵੇ ਲੈ ਲੈ ਲੈ। ਦਾਤਰੀਆਂ ਟੰਗਣ ਵਾਲਾ ਨਵਾਂ ਹੀ ਸਿਸਟਮ ਲੱਭ ਲਿਆ ਇਹਨਾਂ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਸਾਡੀ ਨਵੀਂ ਵੀਡੀਓ 'ਚ ਜੀ। ਬਾਈ ਜੀ, ਮਸ਼ੀਨਾਂ ਰੈਡੀ ਆ ਦੋਵੇਂ। ਤੇ ਆਹ ਸਾਡੀਆਂ ਬਾਸਕਟਾਂ ਦਾ ਹੈਗਾ ਸੀ ਚੱਕਰ ਥੋੜਾ ਜਿਹਾ, ਨਹੀਂ ਸੈੱਟ ਆਈਆਂ। ਇਹ ਅਸੀਂ ਬਣਵਾਈਆਂ ਹੁਣ। ਇਹ ਨਾ ਆਹ ਬੰਨਾ ਤੇ ਆਹ ਬੰਨਾ, ਇਹ ਦੋਵੇਂ ਸਾਈਡਾਂ ਰਹਿੰਦੀਆਂ ਫ੍ਰੀ ਤੇ ਬਾਸਕਟ ਵਿਚਾਲਿਓਂ ਟੱਚ ਹੋਣ ਲੱਗ ਪੈਂਦੀ। ਇੱਕ ਤਾਂ ਇਹਦਾ ਵਲ ਦੋਵਾਂ ਦੇ ਕਢਾਏ ਆ ਤੇ ਆਹ ਕੰਮ ਬਣਵਾਇਆ ਆ ਵੀ। ਤੇ ਇਹਦੀਆਂ ਸਪਾਈਕਾਂ ਪਾਉਂਦੇ ਤੇ ਬਾਕੀ ਇਹ ਹੁਣ ਪਾ ਕੇ ਤੁਹਾਨੂੰ ਦੱਸਦੇ ਆ, ਜਿਵੇਂ ਸੀਜ਼ਨ 'ਚ ਚੱਲਣਗੀਆਂ ਉਦੋਂ ਪਤਾ ਲੱਗੂ। ਆ ਸਰੀਆ ਤਾਂ ਉਦਾਂ ਹੀ ਤੁਰਿਆ ਫਿਰਦਾ ਯਾਰ।
ਓਏ ਐਂ ਹੀ ਆ ਭਰਾਵਾ।
ਹੈਂ?
ਐਂ ਹੀ ਰਹਿੰਦੇ ਨੇ।
ਓਕੇ।
ਆ ਕੋਚ ਸਾਹਿਬ ਆਪ ਲੱਗੇ ਪਏ ਨੇ ਅੱਜ ਕੰਮ ਕਰਨ।
ਹੋਰ ਹੁਣ ਕੀ ਕਰੀਏ ਭਰਾਵਾ?
ਬੰਦਾ ਕੋਈ ਆ ਨਹੀਂ ਰਿਹਾ ਕੋਚ ਸਾਹਿਬ ਨਾਲ।
ਬੰਦੇ ਵਾਧੂ ਰਹਿੰਦੇ ਸਾਲਿਆ ਕੁੱਤੀਆਂ ਦੇ।
ਅੱਜ ਫਿਰ ਕੱਲੇ ਕੱਲੇ ਕਿਵੇਂ? ਉਦਾਂ ਬਹੁਤ ਆ, ਅੱਜ ਤਾਂ ਕੱਲੇ ਤੇਰਾ।
ਓਏ ਯਾਰ, ਹੁਣ ਕੋਈ ਯਾਰ ਮੇਲੇ ਤੇ ਜਾਣਾ ਈ। ਓਏ ਆਹ ਨਟ ਕਿੱਥੇ ਓਏ? ਆ ਇੱਕ ਦੋ ਸਪਾਈਕਾਂ 'ਚ ਨਟ ਹੀ ਨਹੀਂ ਹੈਗਾ, ਦੋਵਾਂ 'ਚ ਨਹੀਂ ਹੈਗੇ। ਹੈਂ? ਲਿਆਓ ਗੁਰੂਆ, ਆਪਾਂ ਨੇ ਐਵੇਂ ਹੀ 70 ਦਿਨ ਹੋ ਗਏ ਖੋਲ ਕੇ ਛੱਡਤੀਆਂ, ਮੁੜ ਕੇ ਕਿਸੇ ਵੇਖਿਆ ਹੀ। ਸਪਾਈਕਾਂ ਪਈਆਂ ਰਹੇ ਆ।
ਕੋਚ ਸਾਹਿਬ, ਕਿੱਦਾਂ ਦਾ ਲੱਗ ਰਿਹਾ ਤੈਨੂੰ ਖੁਦ ਕੰਮ ਕਰਕੇ ਅੱਜ?
ਮੈਨੂੰ ਬੜਾ ਵਧੀਆ ਲੱਗਦਾ। ਜਿੱਦਣ ਮੈਂ ਏਸੀ ਵਾਲੀ ਲਿਆਇਆ ਨਾ, ਉਦਣ ਇਹਨਾਂ ਨੂੰ ਸਾਰਿਆਂ ਨੂੰ ਪੁੱਛਣਾ ਹੀ ਮੈਂ ਕਿਵੇਂ ਲੱਗਦਾ।
ਏਸੀ ਵਾਲੀ ਆਪਾਂ ਦੋਵੇਂ ਚਲਾਵਾਂਗੇ।
ਇਕੱਲਾ ਹੀ ਚਲਾਉਂਗਾ, ਦੋਵੇਂ ਦੋਵੇਂ ਨਹੀਂ, ਐਡਾ ਨਹੀਂ ਭਾਈਵਾਲ ਬਣਾਉਣਾ ਹੁੰਦਾ ਕੋਈ। ਇਕੱਲਾ ਹੀ ਚਲਾਉਂਗਾ।
ਕੋਈ ਨਹੀਂ।
ਚੱਲ ਚੱਲ, ਤਿਆਰੀ ਕਰ, ਰੋਟੀਆਂ ਲਾਉਣੀਆਂ ਤੂੰ ਐਮਪੀ।
ਰੋਟੀਆਂ ਰੂਟੀਆਂ ਨਹੀਂ ਲਾਉਣੀਆਂ। ਤੂੰ ਆਈ ਵਾਰੀ ਮੈਨੂੰ ਰੋਟੀ ਵਾਲੀ ਰੱਖਿਆ ਕਰ।
ਹੈਂਡਲ ਨਾ ਫੜਾ ਦਈਏ ਤੈਨੂੰ।
ਆਹਾਂ, ਬੰਦਾ ਰੋਟੀ ਵਾਲੀ ਲੱਭੋ ਵੀਰੇ।
ਲੱਭੀਆਂ ਕਿ ਨਹੀਂ ਓਏ?
ਹਾਂ ਨਹੀਂ ਪੈਣੇ, ਚੂੜੀ ਦਾ ਬੜਾ ਫਰਕ ਆ।
ਕਿਹੜੇ ਕਿਹੜੇ ਜਾਣੇ ਕੋਚ ਸਾਹਿਬ ਫਿਰ ਐਤਕੀ?
ਨਹੀਂ ਚੜ੍ਹਨੀ, ਉਹਦੀ ਚੂੜੀ ਮੋਟੀ ਏ, ਪਰ ਬਰੀਕ ਵਾਲੇ ਹੈਂ।
ਐਤਕੀ ਕਿਹੜੇ ਕਿਹੜੇ ਬੰਦੇ ਜਾਣਗੇ ਕਿ ਸਟਾਫ ਨਵਾਂ ਰੱਖਿਆ?
ਸਟਾਫ ਐਤਕੀ ਸਾਰਾ ਹੀ ਨਵਾਂ ਹੈ।
ਇਹ ਫਿਰ ਗਲਤ ਗੱਲ ਆ।
ਚੁਣਿੰਦਾ ਦੇ ਬੰਦੇ ਹੀ ਆ, ਪੁਰਾਣੇ ਆ ਜਿਹੜੇ। ਭੈਣ, ਇਹ ਨਹੀਂ ਬਹਿੰਦੀ ਆ।
ਇਹ ਹੁਣ ਲੈ ਕੇ ਚੱਲੇ ਕਿਤੇ?
ਇਹ ਬਣਾ ਕੇ ਲਿਆਂਦੀਆਂ ਆਪਦੇ ਹਿਸਾਬ ਦੀ।
ਠੀਕ
ਵਾਲਿਆਂ ਨੂੰ ਫੇਲ ਕਰਨਾ ਹੁਣ।
ਓਕੇ।
ਜਵਾਨ, ਉਹ ਨਹੀਂ ਹੋਏ ਜੇ ਸਪਾਈਕਾਂ ਵਾਲੇ ਹੈਗੇ ਤੇ ਉਹ ਵੇਖ ਲਾ। ਚੰਗੇ ਬੰਦੇ ਆ, ਇਹਦੀਆਂ ਸਪਾਈਕਾਂ ਖੋਲ੍ਹ ਕੇ ਤੇ ਉਹ ਇਹਨੂੰ ਲਾਤੀਆਂ। ਆਵੇ ਇਹਨੂੰ ਵਿੱਚ ਲੱਗੀਆਂ ਹੋਣਗੀਆਂ।
ਇਹ ਤਾਂ ਪੁਰਾਣੀਆਂ ਨਹੀਂ ਬਣੀਆਂ ਨੇ।
ਨਹੀਂ, ਆਹ ਇੱਧਰਲੇ ਬੰਨੇ ਦੀ ਨਹੀਂ।
ਓਕੇ।
ਵਿੱਚ ਤੇ ਪਾ ਕੇ।
ਇੱਥੇ ਤੇ ਜਾਣਾ।
ਫੋਰਮੈਨ ਸਾਹਿਬ।
ਓਕੇ। ਪੈ ਗਈ। ਪੈ ਗਈ।
ਕੋਚ ਸਾਹਿਬ ਖੁਦ।
ਨਾ ਤੇ ਯਾਰ, ਤਿੰਨ ਚਾਰ ਘੱਟ।
ਤਿੰਨ ਚਾਰ ਨਹੀਂ, ਨਾਲ ਹੀ, ਨਟ ਵੀ ਨਾਲ ਹੀ।
ਆਹ ਤੇ ਇੱਥੇ ਇਹਨਾਂ ਦੇ ਖੁੱਲ੍ਹੇ ਖੁੱਲ੍ਹੇ ਆ। ਵੇਖ ਤਾਂ।
ਖੋਲ੍ਹੇ ਕਿੰਨੇ ਸੀ?
ਯਾਰ, ਅੰਗਰੇਜ਼ ਨੇ ਖੋਲ੍ਹੇ ਹੀ।
ਤੇ ਅੰਗਰੇਜ਼ ਨੂੰ ਪੁੱਛ ਲਓ। ਉਹ ਨਹੀਂ ਆਇਆ ਅੱਜ।
ਹੈਂ?
ਬਾਕੀ ਨਹੀਂ ਆਏ।
ਖੁਰਕ ਲੜਦੀ, ਖੁਰਕ ਇਹਨਾਂ ਦੇ। ਓ।
ਠੀਕ ਹੈ, ਸਹੀ ਆ। ਹੋ ਗਏ ਪੂਰੇ?
ਇਹ ਤਾਂ ਹੋ ਗਏ, ਨਟ ਰਹਿ ਗਏ। ਹਾਂ ਹਾਂ। ਕਿੱਦਾਂ? ਆ ਲੈ ਭੈਣ, ਉਹ ਆਪਾਂ ਨੇ ਕੋ ਮੇਰੇ ਨਾਲ ਕਿਰਪਾ ਮਾਲਕ ਦੀ ਜ਼ਿਆਦੀ ਆ ਤੇ ਆਪਾਂ ਨੂੰ ਧਿਆਨ ਹੀ ਨਹੀਂ ਦਿੰਦੇ। ਓਏ, ਆਹ ਤੇ ਆਲਮਾਂ ਦਾ ਸਿਸਟਮ ਹੋ ਗਿਆ। ਕੱਚਾ ਹੋ ਗਿਆ, ਨਟ ਦਿੱਤੀ। ਹੈਂ? ਬੋਲ ਕਾਲੀ ਚਰਨ, ਬੋਲਦਾ ਨਹੀਂ ਤੂੰ।
ਕੀ ਬੋਲਾਂ ਕੋਚ ਸਾਹਿਬ?
ਬੋਲਣਾ ਉਹਦਾ ਬੋਲਣਾ ਹੀ ਪੈਣਾ।
ਮੈਂ ਵੇਖਣ ਡਿਆ ਕਿ ਕੋਚ ਸਾਹਿਬ ਵਿਚਾਰੇ ਨਟ ਲੱਭਣ ਡਏ ਆ ਤੇ ਲੱਭਦੇ ਨਹੀਂ ਪਏ। ਇੱਕ ਉਹ ਪਈ ਸਪੈਕ, ਉਹਦੇ ਤੇ ਨਟ ਨਹੀਂ ਹੈਗਾ।
ਸਪੈਕ ਨਹੀਂ ਨਾ, ਕੱਲੀ ਚਾਹੀਦੀ, ਨਟ ਚਾਹੀਦਾ ਨਾਲ। ਓਏ, ਸਮਾਨ ਤੁਸੀਂ ਤੂੜੀ ਵਾਲੀ ਦਾ ਕੱਢੀ ਫਿਰਦੇ ਬਾਹਰ।
ਚਲੋ ਕੋਚ ਸਾਹਿਬ, ਮੈਂ ਜਾਵਾਂ।
ਜਾ, ਜਾ, ਲੈ ਕੇ ਜਾ। ਲਓ ਵੀਰ ਜੀ, ਇਹ ਆਪਾਂ ਸਪਾਈਕਾਂ ਕੱਸਤੀਆਂ, ਖੋਲ੍ਹੀਆਂ ਵੀ ਆ ਸੀ।
ਤੇ ਦੱਸੋ ਵੀ ਹੁਣ ਜੇ ਤਾਂ ਕਿਸੇ ਵੀਰ ਨੇ ਚਲਾਈ ਵੀ ਇਦਾਂ ਵੀ ਆ ਹੋ ਜੂ ਬਾਸਕਟ ਸਾਡੀ ਸੈੱਟ ਕਿ ਨਹੀਂ। ਸਪਾਈਕਾਂ ਕੱਸਣ ਦਾ, ਸਪਾਈਕਾਂ ਖੋਲਣੀਆਂ ਪਈਆਂ, ਇਹਦੀਆਂ ਲੱਗੀਆਂ ਵੀਆਂ, ਇਹਦਾ ਕੋਈ ਚੱਕਰ ਨਹੀਂ। ਤੇ ਬਾਕੀ ਪਾਉਣੇ ਆ ਅੱਗੇ ਬਾਸਕਟ ਤੇ ਨਾਲ ਥ੍ਰੈਸ਼ਰ ਤੇ, ਵੇਖੋ ਹੌਲੀ ਹੌਲੀ ਵੀਡੀਓ।
ਹੋਰ ਮੈਂ ਨਾ ਵੀ ਮੁੜ ਕੇ ਉਧਰੋਂ ਇੱਕ ਬੰਦਾ ਖੜਾ ਕਰ ਲਾਂਗੇ ਤੇ ਮੁੜ ਕੇ ਪਾ ਕੇ ਚੜਾ।
ਚੱਲ ਐਂ ਕਰ ਲਓ, ਪਲਟੀ ਲਵਾ ਲਓ ਪਰੇ ਨੂੰ।
ਸਾਰੇ ਮੁੰਡੇ।
ਡਰ ਲੱਗਦਾ ਤੇਰੇ ਪਿੰਡ 'ਚ ਜਦੋਂ ਲੰਘਦਾ।
ਕਿਉਂ?
ਐਕਸੀਡੈਂਟ ਦਾ ਨਾਂ ਲੈਂਦਾ।
ਡਰਿਆ ਨਾ ਕਰ। ਓਦਾਂ ਕਹਿੰਦੇ ਆ ਜੈਲੀ ਨੂੰ ਠੱਪਣਾ ਇੱਕ।
ਮੇਰਾ ਵੈਸੇ ਰੌਲਾ ਚੱਲਦਾ।
ਪਰੇ ਥੱਲੇ ਲਾ, ਉਹ ਡਿੱਗ ਪਊਗੀ ਉਹ ਹਿੱਲ ਕੇ।
ਸਾਈਡ ਨੂੰ ਇਹਨੂੰ ਟੇਢਾ ਹੀ ਕਰ ਲਾ, ਕੁਛ ਨਹੀਂ ਹੁੰਦਾ, ਉੱਪਰੋਂ ਸਹੀ ਰੱਖ।
ਬਸ ਠੀਕ ਆ।
ਬਾਸਕਟ ਚ ਪਾ ਉੱਥੇ।
ਬਾਸਕਟ ਚ ਨਹੀਂ ਪੈਣਾ।
ਚੱਲ ਕੋਈ ਨਹੀਂ, ਇੱਕ ਵਾਰੀ ਕਰੋ ਲਾਗੇ ਕਰੋ ਜੁਗਾੜ। ਮੁੜ ਕੇ ਦੋ ਜਣੇ।
ਚਲੋ।
ਥੱਲੇ ਥੱਲੇ ਪਾਓ ਹੱਥ।
ਐ ਦੱਬ ਗੇੜਾ।
ਗੇੜੇ ਨਾਲ ਘੁੰਮ ਜਾਂਦਾ ਈ।
ਨਹੀਂ।
ਓਏ ਉਹ ਨਾ।
ਪੈਰ ਚੱਕਾਂ ਪਿੱਛੋਂ।
ਆਹ ਕਿੱਥੋਂ ਚੁੱਕ ਲੇਗਾ? ਰੁਕ ਜਾ, ਰੁਕ ਜਾ, ਮਿੱਠੀ ਵੱਜ ਕੇ।
ਉਹ ਖਲੋ ਜਾ ਯਾਰ, ਤਾਂ ਮੁੜ ਕੇ ਲੱਗ ਜਾਣਾ, ਰਹਿਣ ਦੇ।
ਤਾਂ ਲੱਗ ਜਾਣਾ।
ਰਹਿਣ ਦੇ, ਪੈਪ ਰਹਿਣ ਦੇ, ਇਦਾਂ ਹੀ ਜਾਣ ਦੇ ਯਾਰ।
ਮਾਰ ਧੱਕਾ।
ਮਾਰੋ ਧੱਕਾ।
ਹੱਥ ਬਚਾਈਂ ਚਾਚਾ ਇਧਰੋਂ। ਤੂੰ ਇਧਰੋਂ ਹੱਥ ਨਾ ਰੱਖ ਚਾਚਾ ਘੰਨੂ, ਇੱਧਰ ਨਾ ਰੱਖ। ਰੁਕ ਜਾ, ਰੁਕ ਜਾ, ਰੁਕ ਜਾ, ਪੈਪ ਕੱਢੋ ਥੱਲੜੀ ਹੁਣ।
ਤਾਂ ਚੁੱਕ ਦੇ ਹੁਣ।
ਚੁੱਕ ਜੇ।
ਨਾ, ਗਲਤ ਹੋ ਗਿਆ, ਪੈਪ ਤੁਸੀਂ ਰੱਖੀ ਗਲਤ ਆ ਤੇ। ਮੋਟੀ ਨਹੀਂ, ਉਹ ਇੱਥੇ ਫਸਾ ਕੇ ਉਰਲੇ ਬੰਨੇ ਰੱਖਣਾ ਏ।
ਰੁਕ ਜਾ ਇੱਕ ਮਿੰਟ।
ਫੜ ਕੇ ਰੱਖੀਂ ਘੰਨੂ।
1 ਮਿੰਟ ਰੁਕ ਜਾ, अभी ठीक करके दे।
ਪੈਪ ਖਿੱਚ ਬਾਹਰ। ਬਾ ਇੱਥੇ, ਉਹ ਰੁਕ ਜਾ, ਭਾਵੇਂ ਇੱਥੇ ਰੱਖ ਦੇ, ਰੱਖ ਦੇ ਬਸ। ਉਹ ਨਟ, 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 ਨਟ। ਚੱਲ ਰੱਖ ਦੇ।
ਆਹ ਪਾਈ, ਆਹ ਵੀ ਚੱਕਰ ਪੈ ਗਿਆ।
ਪੈਪ ਕੱਢ ਦੋ ਨਾ।
ਕੱਢ ਹੀ ਦੇ ਯਾਰ, ਫੜ ਇਹ ਫੜ। ਬਚ ਕੇ ਜਵਾਨੋ, ਹੱਥ ਬਚਾਇਓ।
ਪੈਪ ਕੱਢ ਲੈਂਦੇ ਮੈਨੂੰ ਇੱਧਰ। ਪੈਪ ਕੱਢ ਲੈਂਦੇ ਵੀਰ ਮੇਰਾ।
ਇੰਟਰਵਿਊ ਨਹੀਂ ਮੈਂ ਪਹਿਲਾਂ ਹੀ ਬਣਾਉਣੀ, ਕੰਮ ਸਾਡੇ ਹੈਗੇ ਇਦਾਂ ਦੇ। ਇਹ ਸਾਨੂੰ ਬਖਸ਼ਿਆ।
ਫਸਿਆ ਪਿਆ ਯਾਰ।
ਖੋਲ੍ਹਿਆ ਕੱਢਿਆ, ਖੋਲ੍ਹਿਆ ਕੱਢਿਆ।
ਆਹ ਫਸਿਆ ਪਿਆ ਯਾਰ।
ਹੈਂ?
ਫਸਿਆ ਪਿਆ ਯਾਰ, ਨਿਕਲਦਾ।
ਕੀ ਫਸਿਆ ਪਿਆ?
ਆਹ।
ਕਰੀਂ ਉਵੇਂ ਕਰੀਂ ਫੇਰ ਚੱਕੀ ਤਾਂ।
ਕਰਦਾ ਮੈਂ 2 ਮਿੰਟ, ਮਸ਼ੀਨ ਦਾ ਕੰਮ ਕਰੀ ਜਾਂਦੇ।
ਹੋ।
ਇੱਧਰ ਭੱਜ ਕੇ ਉਧਰ ਗਿਆ ਚਲਾ ਗਿਆ।
ਅਰੇ ਨਹੀਂ ਮਾੜਾ ਜਿਹਾ। ਬਣੀ ਕੋਈ ਗੱਲ? ਇਹ ਕੀ ਕਰਨ ਲੱਗੇ ਹੁਣ ਤੁਸੀਂ?
ਕੁਛ ਨਹੀਂ ਕਰਨ ਲੱਗੇ ਯਾਰ।
ਦੱਸ ਮਾੜਾ ਜਿਹਾ ਭਰਾ ਮੇਰਾ।
ਕੁਛ ਨਹੀਂ ਕਰਨ।
ਨਹੀਂ ਨਹੀਂ, ਦੱਸ ਯਾਰ, ਅੱਜ ਸੁਣਨਾ ਹੀ ਸੁਣਨਾ, ਤੇਰੇ ਮੂੰਹੋਂ ਸੁਣ। ਦੱਸੀਂ ਮਾੜਾ ਜਿਹਾ।
ਉਹ ਕਰਨ ਕੀ ਲੱਗੇ, ਸਪੇਸਰ ਬਾਹਰ ਰਹਿ ਗਿਆ ਤੇ।
ਦੂਰੀ ਯਾਰ।
ਦੂਰੀ ਆ।
ਕੋਈ ਗੱਲ ਨਹੀਂ, ਥੋੜਾ ਬੜਾ।
ਕੋਈ ਗੱਲ ਨਹੀਂ, ਸਾਨੂੰ ਬਖਸ਼ਿਆ।
ਵੀਰ ਮੇਰੀ ਗੱਲ ਸੁਣ ਲੈ, ਰੱਖਿਆ ਜਾਂਦਾ, ਕੱਢਿਆ ਸੀ ਮੈਂ ਕੱਢਿਆ।
ਓਏ ਓਏ ਓਏ, ਉਹ ਨਹੀਂ ਗੱਲ ਕੋਈ, ਇਹ ਐਡਾ ਨਹੀਂ ਮਸਲਾ, ਸਾਨੂੰ ਬਖਸ਼ਿਆ। ਅਸੀਂ ਮਸ਼ੀਨ, ਅਸੀਂ ਕੰਮ ਕਰਨਾ ਹੀ ਦੁਬਾਰਾ ਹੁੰਦਾ ਵਾ। ਅਸੀਂ ਤੇ ਥ੍ਰੈਸ਼ਰ ਬਾਸਕਟਾਂ ਮੂੰਗੀ ਵਾਲੀਆਂ ਪਾ ਕੇ ਅਸੀਂ ਫੇਰ ਝੋਨੇ ਵਾਲਾ ਕੰਮ ਚਲਾਤਾ ਤੇ ਸਾਨੂੰ ਬਖਸ਼ਿਆ, ਅਸੀਂ ਦੋ ਵਾਰਾਂ ਸੰਦ ਖੋਲ੍ਹਣਾ ਹੀ ਹੁੰਦਾ। ਹੁਣ ਮੂੰਹ ਇੱਧਰ ਨੂੰ ਕਰ, ਲੁਕਦਾ ਜਾਣਾ ਫਿਰ।
ਮੂੰਹ ਇੱਧਰ ਕਰਨ ਨੂੰ ਗੋਲੀ ਚੱਲੀ, ਲਿਆ ਯਾਰ ਦੇ ਹਥੌੜੀ, ਮਿੰਟ ਮਾਰ। ਓ ਨਾ ਯਾਰ, ਪਰੇ ਰੱਖ ਨੂੰ।
ਬਾਈ ਜੀ, ਮੁੰਡਾ ਨਾ ਜਮਾਂ ਹੀ ਅੱਕਿਆ ਹੀ ਪਿਆ ਅੱਜ।
ਯਾਰ, ਆਪਣੇ ਬੰਦੇ ਸਾਰੇ ਇੱਕੋ ਜਿਹੇ ਨੇ, ਕੋਈ ਨਹੀਂ ਸਾਊ ਗੱਲ ਕੰਮ ਕਰਨ ਤੋਂ ਪਹਿਲਾਂ ਤੇ ਲੜ ਪੈਂਦੇ ਆ।
ਜੀ ਨਹੀਂ ਕਰਦਾ ਕਿਸੇ ਦਾ ਨਾ।
ਜੀ ਨਹੀਂ, ਉਹ ਲੜੀ ਜਾਂਦੇ ਆ।
ਤੇਰੇ ਸਾਹਮਣੇ ਕਿੱਥੋਂ ਚੱਲ ਕੇ ਮੈਂ
ਉਹ ਲੜੀ ਜਾਂਦੇ ਆ।
ਤੂੰ ਚੱਲ ਆਇਆ ਧੁੱਦੂ ਵਾਲਿਓਂ।
ਧੁੱਦੂ ਵਾਲਿਓਂ।
ਧੁੱਦੂ ਵਾਲਿਆਂ ਚੱਲ ਗਿਆ।
ਮੁੜ ਕੇ
ਤੈਨੂੰ ਕਿਸੇ ਨੇ ਕੁਛ ਨਹੀਂ ਬਣਨ ਦੇਣਾ ਤੇਰਾ। ਚੱਲ ਕੋਈ ਨਾ ਯਾਰ, ਲਵਾਓ ਯਾਰ, ਇਹਦੇ ਨਾਲ ਲੱਗੋ। ਇਹ ਗੁੱਸਾ ਬੜੀ ਛੇਤੀ ਕਰਦਾ ਤੇ ਮੈਂ ਤੇ ਤਾਂਹੀਓ ਇਹਦੇ ਲਾਗੇ ਰਹਿੰਦਾ ਹੁੰਦਾ ਵੀ ਨਾਲ ਲੱਗਦੇ ਆ ਇਹਦੇ। ਕੋਈ ਨਾ ਚੱਲ, ਕੋਈ ਨਾ, ਮਨ ਸਮਝਾ, ਕੋਈ ਗੱਲ।
ਉੱਥੇ ਕੜਾ ਹੋਰ ਹਿਸਾਬ ਦਾ।
ਓਏ ਲਿਆ ਕੋਈ ਫੜ ਕੇ ਓਏ, ਰਾੜਾਂ ਆਈਆਂ ਕਿੱਥੇ ਆਈਆਂ? ਤਿੰਨ ਰਾੜਾਂ।
ਆਵੇ ਪਈਆਂ। ਤੂੰ ਕਿੱਦਾਂ ਬੋਲਦਾ ਪਿਆ ਏਂ? ਤੂੰ ਕਿੱਥੋਂ ਦਾ ਏਂ? ਓਏ ਮੀਂਹ ਆ ਗਿਆ ਓਏ। ਅੱਜ ਬਣੀ ਉਹ ਗੱਲ ਮਿੱਠੀ।
ਥੱਲੇ ਨਾ ਸਹੀ।
ਅੱਜ ਦੇੜਾ ਪਾ ਦੇਣਾ ਈ। ਬਾਸਕਟ ਥੱਲੇ ਸੁੱਟ ਓਏ। ਆ ਸੁੱਟ ਦੇ। ਥੱਲੇ ਸੁੱਟ। ਡੇਪੀ, ਡੇਪੀ, ਡੇਪੀ। ਓਏ ਕਾਲਿਆ ਜਿਹਾ, ਕੀ ਕਹਿਣ ਡਿਆ ਏਂ? ਕਿੱਥੋਂ ਆਇਆ ਏਂ?
ਇਹ ਰੋਟੀਆਂ ਤੇ ਲਿਆਂਦਾ ਅੱਜ।
ਅੱਛਾ ਜੀ।
ਇਹ ਅੱਗੇ ਵੀ ਚੱਲਦੀ ਰਹੀ ਐ।
ਮੀਂਹ, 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 ਆਏ ਹਾਏ, ਮੀਂਹ ਨੇ ਬੰਨੇ ਰੰਗ।
ਕੀ ਆ? ਦੁਬਾਰਾ ਬੋਲੀਂ।
ਅਸੀਂ ਕਿਹੜਾ ਕਰੀ ਜਾਣੀ ਤਾਂ ਠਾਂ, ਜਦੋਂ ਇੱਕ ਥਾਂ ਤੇ ਬੰਨ੍ਹ ਕੇ ਛੱਡਤੀ, ਤੀਜਾ ਗੇਅਰ ਲਾ ਕੇ। ਅਸੀਂ ਵੇਖਣਾ ਨਹੀਂ ਕਿਸੇ ਦਾ ਝੋਨਾ, ਨਹੀਂ ਵੇਖਣਾ ਕਿਸੇ ਦਾ ਕੁਛ ਨਹੀਂ ਭਾਈ।
ਇਹ ਜੈਲੀ ਟਾਈਟ ਤੇ ਨਹੀਂ ਹੋਈ ਹੋਈ?
ਇਹ ਕੁੜੀ ਆ, ਚੀਜ਼ਾਂ ਜਦੋਂ ਖੁਰਦੀਆਂ ਨਾ ਹੌਲੀ ਹੌਲੀ, ਅਜੇ ਬਾਂਹ ਸਿੱਧੀ ਵੱਜਦੀ, ਹੌਲੀ ਹੌਲੀ ਖੜੀਆਂ ਹੋ ਜਾਣੀਆਂ ਬਾਹਾਂ ਤਾਂਹ ਨੂੰ।
ਬਿਲਕੁਲ ਸਹੀ ਹੈ।
ਹਾਂਜੀ।
ਬਿਲਕੁਲ ਸਹੀ।
ਕੋਈ ਮੁਸ਼ਕਲ ਨਹੀਂ।
ਆਹਾਂ, ਕੋਈ ਮੁਸ਼ਕਲ ਨਹੀਂ।
ਚਲੋ ਠੀਕ ਹੈ ਜੀ।
ਜ਼ੋਰ ਹੀ ਨਹੀਂ ਲੱਗਦਾ।
ਇੱਧਰਲਾ ਨਟ ਨਹੀਂ ਖੋਲ੍ਹਿਆ? ਨਹੀਂ ਛੱਡਤਾ।
ਥੱਲੇ ਸੁੱਟਤੀ ਬਾਸਕਟ ਹੁਣ।
ਸੁੱਟਤੀ ਹੂੰ, ਇਹਨੂੰ ਚੱਜ ਨਾਲ ਪਿੱਛੇ ਕਰਿਆ ਕਰ ਹਾਂ ਗੇਅਰ ਨੂੰ।
ਕੋਲੇ ਲੈ
ਮੀਂਹ ਆ ਗਿਆ ਈ ਹੋਰ। ਆਹਾ। ਓ ਬੱਗਿਆ, ਮੀਂਹ ਆ ਗਿਆ ਈ।
ਚੱਲ ਜੈਲੀ ਵੇਖ।
ਜੈਲੀ ਪੁੱਤ ਚੱਲ, ਤਾਂਹ ਠਾਂ ਕਰੋ। ਰੋਜਾ ਪੁੱਤ।
ਚੱਲ ਵੇਖ।
ਚਲੋ।
ਥੱਲੇ ਡਿੱਗੀ ਹੋਈ ਚੰਗੀ ਤਰ੍ਹਾਂ।
ਡੇਪੀ, ਡੇਪੀ, ਡੇਪੀ।
ਚੱਲ ਚੁੱਕ। ਦੇਖੀਂ।
ਹਾਂ, ਇੱਕ ਨੰਬਰ ਕੰਮ ਆ ਪੂਰਾ।
ਹਾਂ, ਕੱਸੀ ਜਾ।
ਸੁੱਟ।
ਟਾਈਟ ਹੋ ਗਈ।
ਨਹੀਂ, ਨਹੀਂ। ਓਏ ਇੰਨੀ ਕਿਤੇ ਜਦੋਂ ਥੱਬੇ ਵੱਜੇ 9 2 11 ਹੋ ਜਾਣਾ ਇਹਨੇ।
ਆ ਇਧਰੋਂ ਆ ਸਰੀਆ ਹਟਦਾ ਕੱਲਾ ਬਾਹਰ।
ਕੌਣ ਸਾ?
ਆਇਆ ਤੂੰ।
ਆਓ ਸਰੀਆ ਇੰਨੀ ਆ ਗਿਆ।
ਇਹਨੂੰ ਮਾੜਾ ਜਿਹਾ ਮੈਂ ਕਰਤਾ ਸੈੱਟ।
ਅੰਦਰ ਨੂੰ ਠੋਕ ਦੇ।
ਇਹ ਸਰੀਏ ਨੇ ਤਾਂ ਕੰਮ ਹੀ ਗਲਤ ਕੀਤਾ।
ਇਹ ਸਰੀਆ ਪਰੇਸ਼ਾਨ ਕਰਨ ਡਿਆ।
ਹਾਂਜੀ।
ਹੈਗਾ ਲੀਖਲ ਆ ਤਾਂ ਲੀਖਲ ਨੇ ਲੀਖਲ ਹੀ ਰਹਿਣਾ। ਚੱਲ।
ਮੈਨੂੰ ਮਾੜਾ ਜਿਹਾ ਪਹੁੰਚੇ ਲਾਹ ਲੈਣ ਦੇ।
ਪਹੁੰਚੇ ਲਾਹੁਣੇ ਆ ਕਿ ਟੰਗਣੇ ਆ?
ਉਹ ਅਗਲੇ ਕਹਿਣਗੇ ਝੋਨਾ ਲਾਉਣ ਚੱਲਿਆ ਮਸ਼ੀਨ ਤੇ। ਤੇ ਕਦੇ ਜਿੱਧਰੋਂ ਪਹੁੰਚੇ ਲਾਹੁਣ ਡਿਆ ਤਾਂ ਤੂੜੀ ਨਿਕਲਦੀ ਵਿੱਚੋਂ। ਇੱਕ ਪਿੰਡ ਆ, ਉਹ ਪਿੰਡ 'ਚ 100 ਤੋਂ ਵੱਧ ਸੰਦ ਆ। ਝੋਨੇ ਲਾਉਣ ਵਾਲੀਆਂ ਮਸ਼ੀਨਾਂ ਵੀ, ਉਹ ਉਦਣ ਵੀਡੀਓ ਪੰਪ ਉਸ ਪਿੰਡ ਦਾ ਆਪਦਾ।
ਕੋਈ ਨਾ, ਕੋਈ ਨਾ, ਆਪਾਂ ਆਪਦਾ ਹੀ ਖੋਲਾਂਗੇ। ਚੱਲ ਕੇਰਾਂ ਗੇੜਾ ਪਾ ਮਾੜਾ।
ਬੈਲਟਾਂ ਬੁਲਟਾਂ ਓਕੇ ਆ।
ਪਾਊਗਾ ਜੀ। ਚੱਲ। ਗਰਮੀ ਆ ਗਈ। ਹਾਂ।
ਓਏ, ਉਹ ਚੈਨਾਂ ਬਹੁਤ ਖੜਕਦੀਆਂ ਪਰਲੀਆਂ ਐਲੀਵੇਟਰਾਂ ਵਾਲੀਆਂ। ਲੋ ਬਾਈ ਜੀ, ਪਾ ਤਾ ਆਪਾਂ ਗੇੜਾ। ਐਲੀਵੇਟਰਾਂ ਦੀਆਂ ਚੈਨਾਂ ਮਾੜੀਆਂ ਜਿਹੀਆਂ ਕੱਸਣ ਵਾਲੀਆਂ, ਇਹ ਦਿੰਦੀਆਂ ਆਵਾਜ਼। ਬਾਕੀ ਵੇਖੋ, ਕਰੋ ਚੈੱਕ। ਤਮਾਮ।